ਅੱਜ ਤੜਕਸਾਰ ਰਾਜਾ ਸਾਂਸੀ ਰੋਡ ਤੇ ਹੋਇਆ ਭਿਆਨਕ ਹਾਦਸਾ। ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਦੇ ਬਾਹਰ ਇੱਕ ਤੇਜ਼ ਰਫ਼ਤਾਰ ਕਾਰ ਡਿਵਾਈਡਰ ਨਾਲ ਟੱਕ ਜਿਸ ਦੇ ਚਲਦੇ ਕਾਰ ਚਲਾ ਰਹੀ ਮਹਿਲਾ ਦੀ ਮੌਕੇ ਤੇ ਮੌਤ। ਕਾਰ ਵਿੱਚ ਸਵਾਰ ਬਾਕੀ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਨ੍ਹਾਂ ਨੂੰ ਇਲਾਜ ਦੇ ਲਈ ਕਰਾਇਆ ਗਿਆ ਹਸਪਤਾਲ ਵਿੱਚ ਦਾਖਲ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੀ, ਜਾਂਚ ਕੀਤੀ ਸ਼ੁਰੂ। ਅੰਮ੍ਰਿਤਸਰ ਅੱਜ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਏਅਰਪੋਰਟ ਦੇ ਬਾਹਰ ਇੱਕ ਭਿਆਨਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਹਵਾਈ ਅੱਡਾ ਰਾਜਾ ਸਾਂਸੀ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਡਿਵਾਈਡਰ ਨਾਲ ਟਕਰਾ ਗਈ, ਜਿਸ ਕਾਰਨ ਕਾਰ ਚਲਾ ਰਹੀ ਮਹਿਲਾ ਦੀ ਮੌਕੇ ਤੇ ਮੌਤ ਹੋ ਗਈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਪਲਟਣ ਦੇ ਨਾਲ ਹੀ ਪੂਰੀ ਤਰ੍ਹਾਂ ਨੁਕਸਾਨ ਹੋ ਗਿਆ। ਭਾਵੇਂ ਗੱਡੀ ਦੇ ਏਅਰਬੈਗ ਵੀ ਖੁੱਲੇ ਹੋਏ ਸੀ, ਪਰ ਮਹਿਲਾ ਦੀ ਜਾਨ ਨਾ ਬਚ ਸਕੀ। ਮੌਕੇ ਤੇ ਪਹੁੰਚੀ ਪੁਲਿਸ ਅਧਿਕਾਰੀ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਰਾਜਾ ਸਾਂਸੀ ਹਵਾਈ ਅੱਡੇ ਵਾਲੀ ਸਾਈਡ ਤੋਂ ਇੱਕ ਕਾਰ ਅੰਮ੍ਰਿਤਸਰ ਵਾਲੀ ਸਾਈਡ ਨੂੰ ਜਾ ਰਹੀ ਸੀ, ਜੋ ਕਿ ਬਹੁਤ ਹੀ ਤੇਜ਼ ਰਫ਼ਤਾਰ ਵਿੱਚ ਸੀ। ਉਹਨਾਂ ਨੇ ਦੱਸਿਆ ਕਿ ਅਚਾਨਕ ਹੀ ਕਾਰ ਚਾਲਕ ਮਹਿਲਾ ਦਾ ਸੰਤੁਲਨ ਵਿਗੜ ਗਿਆ ਤੇ ਇੱਕਦਮ ਕਾਰ ਡਿਵਾਈਡਰ ਨਾਲ ਟਕਰਾ ਗਈ, ਜਿਸ ਕਾਰਨ ਜਿੱਥੇ ਕਾਰ ਪੂਰੀ ਤਰ੍ਹਾਂ ਡੈਮੇਜ ਹੋ ਗਈ, ਉੱਥੇ ਹੀ ਕਾਰ ਚਲਾ ਰਹੀ ਮਹਿਲਾ ਦੀ ਵੀ ਮੌਕੇ ਤੇ ਮੌਤ ਹੋ ਗਈ। ਉਹਨਾਂ ਨੇ ਦੱਸਿਆ ਕਿ ਕਾਰ ਵਿੱਚ ਮਹਿਲਾ ਤੋਂ ਇਲਾਵਾ ਵੀ ਕੁਝ ਵਿਅਕਤੀ ਸਵਾਰ ਸੀ, ਜੋ ਕਿ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਾਇਆ ਗਿਆ।
ਕਰਦਾ ਨਾ ਜੀ, ਐਕਸੀਡੈਂਟ ਹੋਇਆ ਏਅਰਪੋਰਟ ਰੋਡ ਤੇ।
ਹਾਂਜੀ, ਕੀ ਇਨਸੀਡੈਂਟ ਹੈ? ਡੈਥ ਹੋਈ ਕਿ?
ਹਾਂ, ਲੇਡੀ ਦੀ ਗੱਡੀ ਚਲਾਉਣ ਤੇ ਇਹਨਾਂ ਦਾ ਕਿ ਉਹ ਹੱਥ ਤੋਂ ਡੋਲ ਗਿਆ ਕੋਈ, ਗੱਡੀ ਬਹੁਤ ਤੇਜ਼ ਸੀ ਕਾਫੀ।
ਅੱਛਾ। ਅੱਛਾ ਜੀ।
ਤੇਜ਼ ਹੋਣ ਦਾ ਕਰਕੇ ਫਿਰ ਤੁਹਾਡੇ ਸਾਹਮਣੇ ਇਹ ਗੱਡੀ ਦੀ ਜੋ ਹਾਲਤ ਹੋਈ।
ਕਿੰਨੇ ਵਿਅਕਤੀ ਸਵਾਰ ਸੀ ਇਹਦੀ ਗੱਡੀ 'ਚ?
ਇਹ 'ਚ ਅਹ, ਤਿੰਨ ਤੋਂ ਚਾਰ ਜਣੇ।
ਕਿੰਨੇ ਕੁ ਵਜੇ ਦੀ ਘਟਨਾ ਵਾਰ ਘਟਨਾ ਹੈ?
ਮੈਕਸਿਮਮ ਚਾਰ ਕੁ ਵਜੇ ਦੀ।
ਤੇ ਇੱਕ ਦੀ ਡੈਥ ਹੋਈ ਹੈ, ਕੋਈ ਜ਼ਖਮੀ ਵੀ ਹੋਇਆ?
ਉਹਨੇ ਜ਼ਖਮੀ ਨਹੀਂ ਕੋਈ, ਲੇਡੀ ਜਿਹੜੀ ਚਲਾ ਰਹੀ ਉਹਦੀ ਡੈਥ ਹੋ ਗਈ।